ਕਰੀਬ ਸੱਤ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੱਤ ਸੱਤ ਪੰਜ ਦਸ ਤੇ ਕਿ ਇੱਕ ਵਿਅਕਤੀ ਮੁਕੇਸ਼ ਸੈਣੀ, ਜਿਹੜੇ ਦੋ ਭਰਾ ਨੇ ਮੁਕੇਸ਼ ਸੈਣੀ ਤੇ ਰੁਪੇਸ਼ ਸੈਣੀ, ਇਹ ਕੋਰੀਅਰ ਦਾ ਕੰਮ ਕਰਦੇ ਨੇ ਇੱਥੇ। ਅ, ਵੱਖ-ਵੱਖ ਸੁਨਿਆਰਿਆਂ ਕੋਲੋਂ, ਲੋਕਾਂ ਕੋਲੋਂ ਸ- ਸੋਨਾ ਇਕੱਠਾ ਕਰਕੇ ਤੇ ਬਾਹਰਲੀ ਸਟੇਟਾਂ ਦੇ ਵਿੱਚ ਪਾਰਸਲ ਭੇਜਦੇ ਨੇ, ਕੋਰੀਅਰ ਦਾ ਕੰਮ ਕਰਦੇ ਨੇ। ਤੇ ਇਹਨਾਂ ਨੇ ਦੱਸਿਆ ਕਿ ਇੱਕ ਮੁਕੇਸ਼ ਸੈਣੀ ਜਿਹੜਾ ਉਹ ਲੜਕਾ ਪੰਜ ਛੇ ਗਾਹਕਾਂ ਕੋਲੋਂ ਪਾਰਸਲ ਇਕੱਠੇ ਕਰਕੇ ਤੇ ਇੱਕ ਬੈਗ 'ਚ ਪਾ ਕੇ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਦੋ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਉਹਨਾਂ ਨੇ ਇਹਨੂੰ ਧੱਕਾ ਮਾਰ ਕੇ ਤੇ ਇਹਦੇ ਕੋਲੋਂ ਸਮਾਨ ਖੋਹ ਲਿਆ ਤੇ ਸਮਾਨ ਖੋਹ ਕੇ ਲੈ ਗਏ। ਇਸ ਬੰਦੇ ਨੇ ਉਹਨਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬੰਦੇ ਚਕਮਾ ਦੇ ਕੇ ਇਹਦੇ ਕੋਲ ਫਰਾਰ ਹੋ ਗਏ। ਜੋ ਇਸ ਸੰਬੰਧ ਵਿੱਚ ਅਸੀਂ ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਉਹਨਾਂ ਦੀ ਹਦਾਇਤਾਂ ਤੇ ਤੇ ਜਿਹੜੇ ਏਡੀਸੀਪੀ ਸਾਡੇ ਵਨ ਨੇ ਸ਼੍ਰੀ ਵਿਸ਼ਾਲ ਜੀ, ਉਹਨਾਂ ਦੀ ਹਦਾਇਤ ਤੇ ਅਸੀਂ ਟੀਮਾਂ ਬਣਾਈਆਂ ਨੇ। ਅ, ਕ- ਕਰੀਬ ਮੈਂ, ਮੇਰੇ ਐਸਐਚਓ, ਐਸਐਚਓ ਸੀ ਡਿਵੀਜ਼ਨ, ਐਸਐਚਓ ਕੋਤਵਾਲੀ, ਏਸੀਪੀ ਸੈਂਟਰਲ ਵੀ ਨਾਲ, ਐਸਪੀ ਸਾਹਿਬ ਵੀ ਮੌਕੇ ਤੇ ਆਏ ਨੇ। ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ। ਤੋਂ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਗਿਆ, ਫਰਦਰ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਗੋਲਡ ਕਿੰਨਾ ਹੈ, ਪਤਾ ਲੱਗਾ?
ਨਹੀਂ, ਉਹ ਹਲੇ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ। ਉਹਨਾਂ ਨੇ ਦੱਸਿਆ ਕਿ ਪੰਜ ਤੋਂ ਛੇ ਲੋਕਾਂ ਕੋਲ ਲੈ ਕੇ ਆਏ ਸੀਗੇ ਪਾਰਸਲ ਛੋਟੇ ਛੋਟੇ, ਤੋਂ ਹੁਣ ਕੈਲਕੂਲੇਟ ਕਰਕੇ ਦੱਸਣਗੇ ਸਾਨੂੰ।
ਸਰ, ਅ, ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਦੋ। ਦੋ ਜਣੇ ਲੁੱਟਣ ਆਏ ਸੀਗੇ ਤੇ ਇਹ ਪਾਰ ਪ੍ਰਾਗਦਾਸ ਚੌਂਕ ਤੋਂ ਜਦੋਂ ਅੱਗੇ ਜਾਓ ਅ, ਉੱਥੇ ਕਰਕੇ ਇਹ ਹਾਦਸਾ ਹੋਇਆ।
ਇਹ ਪੈਦਲ ਸੀ ਉਹ?
ਨਹੀਂ, ਜਿਹੜੇ ਜਿਹੜਾ ਮੁਦਈ ਹੈ, ਕੰਪਲੇਨੈਂਟ ਹੈ, ਇਹ ਵੀ ਇਹ ਐਕਟਿਵਾ ਤਾਂ ਸੀਗਾ ਤੇ ਜਿਹੜੇ ਲੁੱਟਣ ਆਏ ਸੀ ਉਹ ਦੋ ਦੋ ਜਣੇ ਮੋਟਰਸਾਈਕਲ ਤੇ ਸੀਗੇ।
ਕੀ ਲੱਗਦਾ ਕਿ ਰੇਕੀ ਕੀਤੀ ਜਾ ਰਹੀ ਸੀ ਪਹਿਲਾਂ ਇਹਦੀ?
ਕਹਿ ਸਕਦੇ ਹਾਂ ਰੈਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ।
ਸਰ, ਰਿਊਮਰ ਇਹ ਹੈ ਕਿ ਤਿੰਨ ਕਿਲੋ ਦੇ ਕਰੀਬ ਗੋਲਡ ਸੀ, ਕੀ ਇਹ ਸੱਚਾਈ?
ਨਹੀਂ ਨਹੀਂ, ਸਾਨੂੰ ਨਹੀਂ ਪਤਾ ਕੋਈ ਰੂਮਰ ਨਹੀਂ, ਸਾਨੂੰ ਕਿਸੇ ਨੇ ਕਿਹਾ ਤਿੰਨ ਕਿਲੋ। ਸਾਨੂੰ ਉਹਨਾਂ ਨੇ ਇਹੋ ਹੀ ਕਿਹਾ ਕਿ ਅਸੀਂ ਸਾਰਾ ਚੈੱਕ ਕਰਕੇ ਦੇਖ ਦੇਖ ਕੇ ਦੱਸਾਂਗੇ ਤੁਹਾਨੂੰ।
ਕੋਈ ਸੀਸੀਟੀਵੀ ਸਾਹਮਣੇ ਆਈ?
ਹਾਂ, ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰੇ ਕਾਫੀ ਦੇਖੇ ਆਪਾਂ, ਫੁਟੇਜ ਆਈ ਹੈ ਸਾਨੂੰ, ਅਸੀਂ ਉਹ 'ਤੇ ਕੰਮ ਕਰ ਰਹੇ ਹਾਂ। ਕਰੀਬ ਸੱਤ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੱਤ ਸੱਤ ਪੰਜ ਦਸ ਤੇ ਕਿ ਇੱਕ ਵਿਅਕਤੀ ਮੁਕੇਸ਼ ਸੈਣੀ, ਜਿਹੜੇ ਦੋ ਭਰਾ ਨੇ ਮੁਕੇਸ਼ ਸੈਣੀ ਤੇ ਰੁਪੇਸ਼ ਸੈਣੀ, ਇਹ ਕੋਰੀਅਰ ਦਾ ਕੰਮ ਕਰਦੇ ਨੇ ਇੱਥੇ। ਅ, ਵੱਖ-ਵੱਖ ਸੁਨਿਆਰਿਆਂ ਕੋਲੋਂ, ਲੋਕਾਂ ਕੋਲੋਂ ਸ- ਸੋਨਾ ਇਕੱਠਾ ਕਰਕੇ ਤੇ ਬਾਹਰਲੀ ਸਟੇਟਾਂ ਦੇ ਵਿੱਚ ਪਾਰਸਲ ਭੇਜਦੇ ਨੇ, ਕੋਰੀਅਰ ਦਾ ਕੰਮ ਕਰਦੇ ਨੇ। ਤੇ ਇਹਨਾਂ ਨੇ ਦੱਸਿਆ ਕਿ ਇੱਕ ਮੁਕੇਸ਼ ਸੈਣੀ ਜਿਹੜਾ ਉਹ ਲੜਕਾ ਪੰਜ ਛੇ ਗਾਹਕਾਂ ਕੋਲੋਂ ਪਾਰਸਲ ਇਕੱਠੇ ਕਰਕੇ ਤੇ ਇੱਕ ਬੈਗ 'ਚ ਪਾ ਕੇ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਦੋ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਉਹਨਾਂ ਨੇ ਇਹਨੂੰ ਧੱਕਾ ਮਾਰ ਕੇ ਤੇ ਇਹਦੇ ਕੋਲੋਂ ਸਮਾਨ ਖੋਹ ਲਿਆ ਤੇ ਸਮਾਨ ਖੋਹ ਕੇ ਲੈ ਗਏ। ਇਸ ਬੰਦੇ ਨੇ ਉਹਨਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬੰਦੇ ਚਕਮਾ ਦੇ ਕੇ ਇਹਦੇ ਕੋਲ ਫਰਾਰ ਹੋ ਗਏ। ਜੋ ਇਸ ਸੰਬੰਧ ਵਿੱਚ ਅਸੀਂ ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਉਹਨਾਂ ਦੀ ਹਦਾਇਤਾਂ ਤੇ ਤੇ ਜਿਹੜੇ ਏਡੀਸੀਪੀ ਸਾਡੇ ਵਨ ਨੇ ਸ਼੍ਰੀ ਵਿਸ਼ਾਲ ਜੀ, ਉਹਨਾਂ ਦੀ ਹਦਾਇਤ ਤੇ ਅਸੀਂ ਟੀਮਾਂ ਬਣਾਈਆਂ ਨੇ।
ਅ, ਕ- ਕਰੀਬ ਮੈਂ, ਮੇਰੇ S H O, S H O C division, S H O Kotwali, A C P central ਵੀ ਨਾਲ, ਐਸਪੀ ਸਾਹਿਬ ਵੀ ਮੌਕੇ ਤੇ ਆਏ ਨੇ। ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ। ਤੋਂ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਗਿਆ, ਫਰਦਰ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਗੋਲਡ ਕਿੰਨਾ ਹੈ, ਪਤਾ ਲੱਗਾ?
ਨਹੀਂ, ਉਹ ਹਲੇ ਉਹਨਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ। ਉਹਨਾਂ ਨੇ ਦੱਸਿਆ ਕਿ ਪੰਜ ਤੋਂ ਛੇ ਲੋਕਾਂ ਕੋਲ ਲੈ ਕੇ ਆਏ ਸੀਗੇ ਪਾਰਸਲ ਛੋਟੇ ਛੋਟੇ, ਤੋਂ ਹੁਣ ਕੈਲਕੂਲੇਟ ਕਰਕੇ ਦੱਸਣਗੇ ਸਾਨੂੰ।
ਸਰ, ਅ, ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਦੋ। ਦੋ ਜਣੇ ਲੁੱਟਣ ਆਏ ਸੀਗੇ ਤੇ ਇਹ ਪਾ- ਪ੍ਰਾਗਦਾਸ ਚੌਂਕ ਤੋਂ ਜਦੋਂ ਅੱਗੇ ਜਾਓ ਅ, ਉੱਥੇ ਕਰਕੇ ਇਹ ਹਾਦਸਾ ਹੋਇਆ।
ਇਹ ਪੈਦਲ ਸੀ ਉਹ?
ਨਹੀਂ, ਜਿਹੜੇ ਜਿਹੜਾ ਮੁਦਈ ਹੈ, ਕੰਪਲੇਨੈਂਟ ਹੈ, ਇਹ ਵੀ ਇਹ ਐਕਟਿਵਾ ਤਾਂ ਸੀਗਾ ਤੇ ਜਿਹੜੇ ਲੁੱਟਣ ਆਏ ਸੀ ਉਹ ਦੋ ਦੋ ਜਣੇ ਮੋਟਰਸਾਈਕਲ ਤੇ ਸੀਗੇ।
ਕੀ ਲੱਗਦਾ ਕਿ ਰੇਕੀ ਕੀਤੀ ਜਾ ਰਹੀ ਸੀ ਪਹਿਲਾਂ ਇਹਦੀ?
ਕਹਿ ਸਕਦੇ ਹਾਂ ਰੈਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ।
ਸਰ, ਰਿਊਮਰ ਇਹ ਹੈ ਕਿ ਤਿੰਨ ਕਿਲੋ ਦੇ ਕਰੀਬ ਗੋਲਡ ਸੀ, ਕੀ ਇਹ ਸੱਚਾਈ ਹੈ?
ਨਹੀਂ ਨਹੀਂ, ਇਹ ਸਾਨੂੰ ਨਹੀਂ ਪਤਾ ਤੇ ਕੋਈ ਰੂਮਰ ਨਹੀਂ। ਸਾਨੂੰ ਤਾਂ ਕਿਸੇ ਨੇ ਕਿਹਾ ਤਿੰਨ ਕਿਲੋ ਹੈ।
ਜੀ।
ਸਾਨੂੰ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਸਾਰਾ ਚੈੱਕ ਕਰਕੇ ਦੇਖ ਦੇਖ ਕੇ ਦੱਸਾਂਗੇ ਤੁਹਾਨੂੰ।
ਕੋਈ ਸੀਸੀਟੀਵੀ ਸਾਹਮਣੇ ਆਈ?
ਹਾਂ, ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰੇਜ਼ ਕਾਫੀ ਦੇਖੇ ਆਪਾਂ, ਫੁਟੇਜ ਆਈ ਹੈ ਸਾਨੂੰ, ਅਸੀਂ ਉਹ 'ਤੇ ਕੰਮ ਕਰ ਰਹੇ ਹਾਂ।
ਜੀ।